ਇਹ ਕੱਪ- ਇਹ ਕੱਪੜੇ ਕਿਹਦੇ ਆ?
ਉਸੇ ਮੁੰਡੇ ਦੇ ਆ ਜੀ ਜਿਹਦੇ ਨਾਲ ਧੱਕਾਸ਼ਾਹੀ ਹੋਈ ਹੈ ਜੀ।
ਉਸ ਜਗ੍ਹਾ ਤੇ ਪਹੁੰਚੇ ਹਾਂ ਅਸੀਂ ਇਸ ਵਕਤ ਹੁਣ ਜਿੱਥੇ ਉਹ ਘਟਨਾ ਘਟੀ ਹੈ। ਭੱਜ ਕੇ ਗਿਆ ਜਾਂ ਕੋਈ ਆਸੇ-ਪਾਸੇ ਜੋ ਚੀਕਾਂ ਵੱਜੀਆਂ, ਲੋਕ ਭੱਜ ਕੇ ਆਏ, ਛੜਾਇਆ?
ਘਰੇ ਇੱਕ ਮੁੰਡੇ ਨੂੰ ਛੱਡ ਕੇ, ਉਹਨੂੰ ਤਾਰ ਕੇ ਫੇਰ ਉਹਦਾ ਗਲਮਾ ਫੜ ਕੇ ਲੈ ਕੇ ਗਿਆ ਜੀ ਉਧਰ ਖੇਤਾਂ ਵੱਲ। ਖੇਤਾਂ ਵੱਲ ਉਹਦੇ ਨਾਲ ਧੱਕਾਸ਼ਾਹੀ ਕੀਤੀ ਹੈ ਜੀ। ਕਹਿੰਦਾ ਮੇਰੇ ਨਾਲ ਆਹ ਕੰਮ ਕਰ, ਗਲਤ ਕੰਮ ਕਰਨ ਨੂੰ ਕਹਿੰਦਾ ਸੀਗਾ ਤੇ ਉਹਨੇ ਜਵਾਬ ਦਿੱਤਾ। ਫਿਰ ਉਹਨੂੰ ਕੁੱਟ ਮਾਰ ਕੀਤੀ, ਉਹਦੇ ਦੰਦੀਆਂ ਵੱਢੀਆਂ, ਕੰਨ ਖਾ ਗਿਆ ਜੀ, ਕੱਪੜੇ ਲਾਤੇ ਜੀ ਉਹਦੇ ਸਾਰੇ ਤੇ ਗਲ 'ਚ ਸਾਫਾ ਪਾ ਕੇ ਸਾਰੇ ਵਾਹਣ 'ਚ ਘੜੀਸੀ ਫਿਰਿਆ ਜੀ। ਤੇ ਇੱਥੋਂ ਜਦੋਂ ਰਾਤ ਨੂੰ ਗਿਆਰਾਂ ਵਜੇ ਘਰੇ ਆਏ ਆ ਜੀ ਤੇ ਉਦੋਂ ਹੀ ਸਿੱਧੇ ਲੈ ਗਏ ਜੀ ਉਧਰ, ਘਰੇ ਨਹੀਂ ਤਾਰ ਕੇ ਗਏ ਗੇ ਇਹਨੂੰ।
ਇਹਨਾਂ ਦਾ ਕੰਮ ਬਣਿਆ ਠੱਗੀਆਂ ਠੋਰੀਆਂ ਤੇ ਤੇ ਇਹ ਬ- ਗਿੱਜੇ ਬੰਦਿਆਂ ਨੂੰ ਐ ਕਰਨ ਤੇ ਹੁਣ ਇਹਨਾਂ ਨੂੰ ਪਿਆ ਪਿਆ ਪੁੱਸ। ਉਹਦੀਆਂ ਰਿਪੋਰਟਾਂ ਵੀ ਕਰਾ ਦੇਣ ਤੇ ਸਾਡੇ ਬੰਦੇ ਦੀਆਂ ਰਿਪੋਰਟਾਂ ਵੀ ਵੇਖ ਲੈਣ।
ਵੈਸੇ ਪਹਿਲਾਂ ਇਹ ਗਾਲਾਂ ਕੱਢਦਾ ਰਿਹਾ ਦਾਰੂ ਪੀ ਕੇ, ਕੋਠੇ ਤੇ ਚੜ੍ਹ ਕੇ ਬਹੁਤ ਦਾਰੂ ਅਹ ਗਾਲਾਂ ਕੱਢਦਾ ਰਿਹਾ ਜੀ। ਜਿੱਦਣ ਦੀ ਇਹ ਗੱਲ ਸੁਣੀ ਆ ਜੀ, ਸਾਰੇ ਡਰੇ ਹੋਏ ਆ ਜੀ।
ਵੀ ਡਰ ਐ ਪੈ ਚੁੱਕਿਆ ਵੀ ਸਾਡੇ ਅਸੀਂ ਆਪ ਕੰਮ ਧੰਦੇ ਵਾਲੇ ਬੰਦੇ ਆਂਗੇ, ਕਿਉਂਕਿ ਅਸੀਂ ਖੇਤੀਬਾੜੀ ਵਾਲੇ ਕੰਮ ਵਾਲੇ ਬੰਦੇ ਆ, ਫਿਰ ਬੱਚੇ ਇਕੱਲੇ ਰਹਿ ਜਾਂਦੇ ਆ। ਫਿਰ ਸਾਨੂੰ ਇਹ ਚੀਜ਼ ਤੋਂ ਹੁਣ ਆਪ ਨੂੰ ਡਰ ਪੈ ਗਿਆ ਗਾ। ਹੁਣ ਤਾਂ ਇਕੱਲਿਆਂ ਦਾ ਘਰੇ ਜਾਣ ਨੂੰ ਜੀ ਵੀ ਨਹੀਂ ਕਰਦਾ ਗਾ।
ਬਹੁਤ ਹੀ ਮੰਦਭਾਗੀ ਖਬਰ ਹੈ। ਪੰਜਾਹ ਸਾਲ ਦੇ ਇੱਕ ਆਦਮੀ ਨੇ ਚਾਲੀ ਸਾਲ ਦੇ ਆਦਮੀ ਦੇ ਨਾਲ ਕੀਤਾ ਗਲਤ ਕਰਮ, ਜਿਹਨੂੰ ਦੁਸ਼ਕਰਮ ਕਹਿੰਦੇ ਆਪਾਂ। ਤੇ ਉਸ ਪਰਿਵਾਰ ਦੇ ਘਰੇ ਬੈਠੇ ਆ, ਕੀ ਗੱਲਬਾਤ ਹੈ, ਕੀ ਕਹਾਣੀ ਹੈ? ਇਹ ਮਾਤਾ ਸਤਿ ਸ੍ਰੀ ਅਕਾਲ। ਇਹ ਕੀ ਗੱਲਬਾਤ ਕੀ ਹੋਈ ਹੈ?
ਵੀਰ ਜੀ, ਪਹਿਲਾਂ ਤਾਂ ਉਹਨਾਂ ਨੂੰ ਕੰਮ ਤੇ ਲੈ ਗਏ ਜੀ। ਕਹਿੰਦੇ ਕਿ ਰੇਹ ਪਾਉਣੀ ਹੈਗੀ, ਲਿਆ ਜਾ ਲੈਂਦੇ, ਲਿਆ ਜਾ ਲੈਂਦੇ। ਲੈ ਕੇ ਕੰਮ ਤੇ ਸਾਰਾ ਦਿਨ ਰੇਹ ਪਾਈ ਗਏ। ਇਹ ਕਹਿੰਦੇ ਉੱਥੇ ਦਾਰੂ ਪੀ ਗਿਆ, ਦਿਨ ਦਾ ਹੀ ਪੀ ਜਾਂਦਾ ਸੀਗਾ ਜੀ ਤੇ ਆਪ ਪਿਆ ਰਿਹਾ ਦਾਰੂ ਪੀ ਕੇ ਤੇ ਤਿੰਨ ਜਣੇ ਰੇਹ ਖਿਲਾਰੀ ਗਏ ਆ ਜੀ ਉੱਥੇ। ਸ਼ਾਮ ਨੂੰ ਵੀ ਦਾਰੂ ਪੀ ਕੇ ਇਹਨਾਂ ਨੇ, ਜਦੋਂ ਸ਼ਾਮ ਨੂੰ ਵਿਹਲੇ ਹੋ ਗਏ, ਦਾਰੂ ਪੀ ਕੇ ਇਹਨਾਂ ਨੇ ਘਰੇ ਆ ਗਏ। ਘਰੇ ਇੱਕ ਮੁੰਡੇ ਨੂੰ ਛੱਡ ਕੇ, ਉਹਨੂੰ ਤਾਰ ਕੇ ਫੇਰ ਉਹਦਾ ਗਲਮਾ ਫੜ ਕੇ ਲੈ ਕੇ ਗਿਆ ਜੀ ਉਧਰ ਖੇਤਾਂ ਵੱਲ। ਖੇਤਾਂ ਵੱਲ ਉਹਦੇ ਨਾਲ ਧੱਕਾਸ਼ਾਹੀ ਕੀਤੀ ਹੈ ਜੀ। ਕਹਿੰਦਾ ਮੇਰੇ ਨਾਲ ਆਹ ਕੰਮ ਕਰ, ਗਲਤ ਕੰਮ ਕਰਨ ਨੂੰ ਕਹਿੰਦਾ ਸੀਗਾ ਤੇ ਉਹਨੇ ਜਵਾਬ ਦਿੱਤਾ। ਫਿਰ ਉਹਨੂੰ ਕੁੱਟ ਮਾਰ ਕੀਤੀ, ਉਹਦੇ ਦੰਦੀਆਂ ਵੱਢੀਆਂ, ਕੰਨ ਖਾ ਗਿਆ ਜੀ ਤੇ ਗਲੇ ਤੇ ਦੰਦ ਮਾਰਿਆ ਜੀ।
ਫਿਰ ਵੀ ਬਾਂਹ 'ਚ ਜਾ ਕੇ ਲੋਹਰ ਲਾਤੀ।
ਹਾਂਜੀ, ਤੇ ਕੱਪੜੇ ਲਾਤੇ ਜੀ ਉਹਦੇ ਸਾਰੇ ਤੇ ਗਲ 'ਚ ਸਾਫਾ ਪਾ ਕੇ ਸਾਰੇ ਵਾਹਣ 'ਚ ਘੜੀਸੀ ਫਿਰਿਆ ਜੀ।
ਵੀ ਆਂਦਾ ਮੈਂ ਮੋਢਿਆਂ ਤੇ ਚੱਕ ਕੇ ਲਿਆਉਣਾ ਮਾਰ ਕੇ ਉਹਨੂੰ। ਹਜੇ ਤੱਕ ਮੇਰੇ ਤੋਂ ਬਚ ਗਿਆ, ਮਾਰ ਕੇ ਸਿੱਟ ਕੇ ਆਇਆ ਸੀ ਉਹ ਸੂਰਕੁਰੀ ਵਾਲਿਆਂ ਦੇ ਬਾਹਰ ਚ ਤੇ ਬਚ ਕੇ ਆ ਗਿਆ। ਇਹ ਮੈਂ ਉੱਠ ਕੇ ਮੋਬਾਈਲ ਭਾਲਣ ਤੇ ਇਹ ਭੱਜਿਆ ਇੱਧਰ ਨੂੰ। ਇਹਨੇ ਫਿਰ ਆ ਕੇ ਸਾਨੂੰ ਦੱਸਿਆ, ਅਸੀਂ ਫਿਰ ਆ ਗਏ ਤੇ ਫਿਰ ਉਦੋਂ ਗਾਂਹ ਤੇ ਇਹ ਗਾਲਾਂ ਕੱਢਦਾ ਫਿਰ ਆਇਆ। ਹਾਂ, ਬਸ ਜੀ ਆਹੀ ਗੱਲ ਹੈ।
ਜੀ, ਇਹ ਉਮਰ ਕਿੰਨੀ ਕੁ ਆ ਉਹ ਉਹ ਬਾਈ ਦੀ ਜਿਹਨੇ ਕਿ?
ਚਾਲੀ ਸਾਲ ਜੀ।
ਚਾਲੀ ਸਾਲ।
ਹਾਂਜੀ।
ਜੀ, ਬੱਚੇ ਕਿੰਨੇ ਆ?
ਦੋ ਬੱਚੇ ਆ ਜੀ, ਨਿੱਕੇ ਨਿੱਕੇ, ਏਡੇ ਏਡੇ ਬੱਚੇ ਆ ਜੀ ਛੋਟੇ।
ਤੇ ਜਿਹੜੇ ਨੇ ਕਰਿਆ ਉਹਦੇ ਕਿੰਨੇ ਬੱਚੇ ਆ?
ਉਹਦੇ ਵੀ ਦੋ ਬੱਚੇ ਆ ਜੀ।
ਦੋ ਹੀ ਉਸ ਦੇ, ਦੋ ਹੀ ਉਸ ਦੇ ਆ।
ਬੱਚੇ ਵੱਡੇ ਹੈਗੇ ਜੀ।
ਵੱਡੇ ਆ।
ਹਾਂਜੀ।
ਖੇਤ ਗਏ ਆ ਕੰਮ ਕਰਨ ਗਏ, ਦੋਨੇ ਇਕੱਠੇ ਕਰਨ ਗਏ ਆ?
ਤੇ ਇੱਥੋਂ ਜਦੋਂ ਰਾਤ ਨੂੰ ਗਿਆਰਾਂ ਵਜੇ ਘਰੇ ਆਏ ਆ ਜੀ ਤੇ ਉਦੋਂ ਹੀ ਸਿੱਧੇ ਲੈ ਗਏ ਜੀ ਉਧਰ, ਘਰੇ ਨਹੀਂ ਤਾਰ ਕੇ ਗਏ ਗੇ ਇਹਨੂੰ, ਘਰੇ ਨਹੀਂ ਭੇਜਿਆ ਗਿਆ। ਸੁਬਾਹ ਤਾਂ ਘਰੋਂ ਹੀ ਲੈ ਕੇ ਗਏ ਸੀਗੇ ਹਾਂਜੀ।
ਜੀ।
ਹੁਣ ਕੀ ਮੰਗ ਕਰਦੇ ਹੋ ਤੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਤਲਾਹ ਦਿੱਤੀ ਹੈ ਇਹਦੀ?
ਅੱਜ ਗਏ ਆ ਵੀਰ ਜੀ, ਉਦੋਂ ਤੇ ਇਹ ਸਾਨੂੰ ਟਿਕਾ ਗਏ ਸੀਗੇ ਸਰਪੰਚਾਂ ਦੇ ਸੀ ਵੀ ਤੁਸੀਂ ਨਾ ਰੌਲਾ ਪਾਓ, ਵੀ ਟਿਕ ਜਾਓ। ਚੱਲ ਅਸੀਂ ਵੀ ਇੱਕ ਗਰੀਬ ਘਰਾਂ ਟਿਕ ਗਏ ਵੀ ਕਿੱਥੋਂ ਲਾਵਾਂਗੇ ਪੈਸਾ ਧੇਲਾ।
ਅਸੀਂ ਮੈਂਬਰ ਸਰਪੰਚ ਦੇ ਮਗਰ ਲੱਗ ਕੇ ਜੀ ਅਸੀਂ
ਅਸੀਂ ਟਿਕ ਗਏ ਉਹਨਾਂ ਦੇ ਆਕੇ ਤੇ ਇਹਨਾਂ ਨੇ ਫਿਰ ਸਾਥੋਂ ਜਾ ਕੇ ਦਾਅਵਾ ਕਰਤਾ। ਜਦੋਂ ਹੁਣ ਸਾਡਾ ਬੰਦਾ ਤੇ ਕੁਛ ਖਾਂਦਾ ਪੀਂਦਾ ਨਹੀਂ ਵੀ ਇਸ ਤੇ ਲੈ ਕੇ ਜਾਣਾ ਸੀ ਹਸਪਤਾਲ 'ਚ, ਇਹਨਾਂ ਨੇ ਉੱਤੋਂ ਦੀ ਹੋ ਕੇ ਇਹਨਾਂ ਦੀ ਬੁੜੀ ਦਾਖਲ ਹੋ ਗਈ ਵੀ ਮੇਰੇ ਨਾਲ ਗਲਤ, ਮੈਨੂੰ ਆਂਦਾ ਵੀ ਰੋਟੀ ਦੇ ਦਿਆ ਕਰ ਤੇ ਪੈਥੋਂ ਪੈਸੇ ਲੈ ਲਿਆ ਕਰ। ਆਹ ਗਾ ਇਹ ਹੁਣ ਇਹਨੇ ਚਿੱਕੜ ਸਿੱਟਤਾ। ਆਂਹਦੇ ਸਾਡੇ ਘਰੇ ਪੰਦਰਾਂ ਜਣੇ ਵੜ ਗਏ। ਜੇ ਪੰਦਰਾਂ ਜਣੇ ਵੜੇ ਹੁੰਦੇ ਫਿਰ ਉਹਦਾ ਬੰਦਾ ਟਰੇਲੇ ਤੇ ਕਿਵੇਂ ਉੱਠ ਗਿਆ? ਨਾਲੇ ਸਾਡੇ ਬੰਦੇ ਦੇ ਸੱਟਾਂ ਮਾਰ ਕੇ ਨਾਲੇ ਟਰੇਲੇ ਤੇ ਉੱਠ ਗਿਆ। ਆਪ ਹੁਣ ਇਹ ਖੇਖਣ ਕਰਦੀ, ਖੇਖਣ ਤੇ ਇਹਨਾਂ ਨੇ ਬਹੁਤ ਚਿਰ ਦੇ ਬਣਾਏ ਆ, ਚਾਰ ਪੰਜ ਸਾਲ ਹੋ ਗਏ। ਸਾਰੇ ਨੇੜੇ ਨੇੜੇ ਏਰੀਏ ਵਾਲਾ ਲੁੱਟ ਕੇ ਖਾ ਗਏ। ਇਹ ਲਾਉਣਾ ਪਿੱਛੇ ਕਿਸੇ ਦਾ ਲੋਨ ਕਰਾਉਣੇ ਪੰਜ ਪੰਜ ਹਜ਼ਾਰ ਹਰ ਇੱਕ ਘਰ ਦਾ ਖਾਧਾ ਇਹਨਾਂ ਨੇ। ਇਹਨਾਂ ਦਾ ਕੰਮ ਬਣਿਆ ਠੱਗੀਆਂ ਠੋਰੀਆਂ ਤੇ ਤੇ ਇਹ ਗਿੱਜੇ ਬੰਦਿਆਂ ਨੂੰ ਐ ਕਰਨਾ ਤੇ ਹੁਣ ਇਹਨਾਂ ਨੂੰ ਪਿਆ ਪਿਆ ਪੁਆਸਾ।
ਹੂੰ
ਅਸੀਂ ਤਾਂ ਇਹ ਕਹਿੰਦੇ ਆ ਜੀ, ਅੱਜ ਤਾਂ ਬੰਦੇ ਨਾਲ ਕੀਤੇ ਇਹ ਕੰਮ, ਕੱਲ੍ਹ ਨੂੰ ਅਸੀਂ ਘਰੇ ਬੁੜੀਆਂ ਵੀ ਹੁੰਦੀਆਂ, ਬੱਚੇ ਘਰੇ ਹੁੰਦੇ ਹੈਗੇ ਜੀ, ਬੱਚਿਆਂ ਨੂੰ ਵੀ ਘੇਰ ਸਕਦਾ, ਬੁੜੀਆਂ ਨੂੰ ਵੀ ਘੇਰ ਸਕਦਾ ਜੀ। ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ ਸਾਨੂੰ।
ਇਹਨੂੰ ਸਜ਼ਾ ਹੋਵੇ।
ਜੀ। ਉਹਨਾਂ ਦਾ ਪਰਿਵਾਰ ਕੀ ਕਹਿੰਦਾ ਦੂਸਰਾ, ਜਦੋਂ ਤੁਸੀਂ ਕੋਈ ਲਾਂਭਾ ਲੈ ਕੇ ਗਏ ਪਰਿਵਾਰ ਦੇ ਘਰੇ ਤੁਸੀਂ?
ਅਸੀਂ ਤਾਂ ਗਏ ਨਹੀਂ।
ਨਹੀਂ ਜੀ, ਪਰਿਵਾਰ ਨਹੀਂ ਉਹਦਾ ਆਇਆ ਗਾ ਜੀ, ਕ- ਦੂਜੇ ਦਿਨ ਆਇਆ ਗਾ ਜੀ, ਜਦੋਂ ਸਾਡਾ ਰਾਜੀਨਾਮਾ ਉਹਨਾਂ ਨੇ ਕਰਾਤਾ ਸੀਗਾ। ਕਹਿੰਦੇ ਵੀ ਕੇਰਾਂ ਤੁਸੀਂ ਸਾਨੂੰ, ਕਹਿੰਦੇ ਵੀ ਤੁਸੀਂ ਜੇ ਉਹਨਾਂ ਨੇ ਪਹਿਲ ਕੀਤੀ ਵੀ ਅਸ- ਅਸੀਂ ਤੁਹਾਡੇ ਹੱਕ 'ਚ ਹੈਗੇ ਆ, ਫਿਰ ਜੇ ਉਹਨਾਂ ਨੇ ਪਹਿਲ ਕੀਤੀ ਤੁਸੀਂ ਪਹਿਲਾਂ ਪਹਿਲ ਨਾ ਕਰੋ ਜੀ। ਤੇ ਉਹਨਾਂ ਨੇ ਪਹਿਲ ਕੀਤੀ ਜੀ, ਉਹਦੇ ਪਰਿਵਾਰ ਨੇ ਆ ਕੇ ਕਹਿੰਦੇ ਵੀ ਤੁਸੀਂ ਉਹ- ਉਹਨੂੰ ਆ ਕੇ ਕਹਿੰਦੇ ਹਲਾਸ਼ੇਰੀ ਦੇਤੀ ਵੀ ਤੁਸੀਂ ਕਾਹਤੋਂ ਛੱਡਿਆ ਗਾ, ਵੀ ਤੂੰ ਮਾਰ ਕੇ ਲੈ ਕੇ ਆਉਣਾ ਸੀਗਾ, ਤੁਸੀਂ ਜਮਾਂ ਜਾਨੋਂ ਹੀ ਮੁਕਾ ਦੇਣਾ ਸੀ। ਉਹਨਾਂ ਨੇ ਇਹ ਕਿਹਾ ਗਾ ਉਹਦੇ ਮਾਂ ਪਿਓ ਨੇ ਵੀ ਤੇ ਭਰਾ ਨੇ ਵੀ।
ਆਪ ਵੀ ਆਂਦਾ ਮੈਂ ਮੋਢਿਆਂ ਤੇ ਚੱਕ ਕੇ ਲਿਆਉਣਾ ਸੀ ਮਾਰ ਕੇ, ਆਂਦਾ ਇਹ ਸੁੱਟ ਕੇ ਆ ਗਿਆ, ਮੈਂ ਮੋਢਿਆਂ ਤੇ ਚੱਕ ਕੇ ਇਹਨੂੰ ਮਾਰ ਕੇ ਲਿਆਉਣਾ ਸੀ, ਆਂਦਾ ਜੇ ਲਿਆਉਣਾ ਨਹੀਂ ਸੀ। ਤੇ ਇਹਦੇ ਫੌਜੀ ਨੇ ਭਰਾ ਨੇ ਉਹਨੇ ਇਹ ਦਾਅਵਾ ਕਰਾਇਆ ਤੇ ਇਹਨੂੰ ਦਾਖਲ ਕੀਤਾ।
ਹੂੰ
ਉਹਦੀਆਂ ਰਿਪੋਰਟਾਂ ਵੀ ਕਰਾ ਦੇਣ ਤੇ ਸਾਡੇ ਬੰਦੇ ਦੀਆਂ ਰਿਪੋਰਟਾਂ ਵੀ ਵੇਖ ਲੈਣ।
ਹੂੰ
ਹਾਂ, ਫੇਰ ਹੀ ਸੱਚ ਝੂਠ ਦਾ ਪਤਾ ਲੱਗਦਾ।
ਜੀ। ਹੁਣ ਤੁਹਾਡਾ ਬੰਦਾ ਦਾਖਲ ਕਰਾਇਆ ਕਿਤੇ?
ਹਾਂਜੀ, ਕੋਟਕਪੂਰੇ ਹੀ ਹੈ ਜੀ।
ਕਿਰਾਇਆ ਕੋਰਟ ਜੀ।
ਕੋਟਕਪੂਰੇ ਜੀ।
ਹਾਂਜੀ, ਉਹਨਾਂ ਨੇ ਵੀ ਆਪਦੀ ਉੱਥੇ ਔਰਤ ਕਰੇ ਉੱਥੇ ਹੀ ਛੱਡੀ ਵੀ ਹੈ ਜੀ, ਕੋਟਕਪੂਰੇ ਦਾਖਲ ਕਰਵਾਤੀ ਨਾਲ ਹੀ।
ਨਹੀਂ ਨਹੀਂ, ਕੀਤਾ ਤਾਂ ਤੁਹਾਡੇ ਬੰਦੇ ਦੇ ਨਾਲ ਉਹਨਾਂ ਦੇ ਬੰਦੇ ਨੇ ਗਲਤ ਕਰਮ ਆ, ਤੇ ਉਹਨਾਂ ਨੇ ਆਪਦੀ ਔਰਤ ਕਿਉਂ ਦਾਖਲ ਕਰਤੀ?
ਹਾਂਜੀ।
ਉਹ ਕਹਿੰਦੀ ਆ ਕਿ ਵੀ ਮੇਰੇ ਵੀ ਸੱਟਾਂ ਮਾਰੀਆਂ ਜਾਣ ਕੇ, ਹੁਣ ਵਲਾ ਬਣਾਤਾ ਜੀ ਉਹਨਾਂ ਨੇ। ਕਹਿੰਦੇ ਵੀ ਸਾਡੇ ਘਰੇ ਪੰਦਰਾਂ ਬੰਦੇ ਵੜ ਗਏ ਇਹਨਾਂ ਦੇ, ਇਹ ਗੱਲ ਕਹੀ ਆ ਜੀ ਹੁਣ ਉਹਨਾਂ ਨੇ ਥਾਣੇ 'ਚ ਜਾ ਕੇ।
ਕੋਈ ਸਾਡਾ ਡਾਕਟਰ ਨਹੀਂ ਸੁਣਦਾ, ਡਾਕਟਰ ਵੀ ਰਿਪੋਰਟਾਂ ਆਪਦੇ ਕੋਲੇ ਰੱਖੀ ਬੈਠਾ ਬਣਾ ਕੇ।
ਤੇ ਹੁਣ ਥਾਣੇ ਵਾਲੇ ਕਹਿੰਦੇ ਵੀ ਤੁਸੀਂ ਉਹਨਾਂ ਨਾਲ ਧੱਕਾ ਕੀਤਾ, ਸਾਨੂੰ ਸਗਾਂ ਦੀ ਕਹਿੰਦੇ ਹੈਗੇ ਵੀ ਤੁਸੀਂ ਪੰਦਰਾਂ ਜਣੇ ਵੜੇ ਤੇ ਅਸੀਂ ਸਾਡਾ ਕੋਈ ਬੰਦਾ ਨਹੀਂ ਵੜਿਆ ਜੀ। ਅਸੀਂ ਸਹੁੰ ਪਾ ਕੇ ਕਹਿੰਦੇ ਆ ਜੀ, ਅਸੀਂ ਗੁਰਦੁਆਰੇ ਬੱਚਿਆਂ ਨੂੰ ਲੈ ਕੇ ਜਾ ਵੜਾਂਗੇ ਆਪਦੇ ਨੂੰ, ਵੀ ਜੇ ਅਸੀਂ ਘਰੇ ਉਹਨਾਂ ਦੇ ਕੋਈ ਵੀ ਵੜੇ ਹੋਵਾਂਗੇ ਤਾਂ।
ਹਾਂ, ਸਾਡੇ ਬੰਦਿਆਂ ਦਾ ਵੀ ਮੁੱਲ ਵੇਖ ਲਓ, ਜੇ ਪੁੱਛ ਲਓ ਜੇ ਇਹਨਾਂ ਨੂੰ ਆਂਢ ਗੁਆਂਢ ਨੂੰ, ਤੇ ਉਹਨਾਂ ਬੰਦਿਆਂ ਦਾ ਵੀ ਦੋਵਾਂ ਜੀਆਂ ਦਾ ਪੁੱਛ ਲਓ, ਉਹ ਦੋ ਜਣੇ ਵੀਹ ਜਣਿਆਂ ਨੂੰ ਵਾਰੇ ਨਹੀਂ ਆਉਣ ਦਿੰਦੇ ਗੇ।
ਹੂੰ
ਤੇ ਸਾਡੇ ਬੰਦਿਆਂ ਨੂੰ ਵੀ ਵੇਖ ਲਓ ਤੇ ਉਹ ਮੂੰਹ ਤੇ ਤੁਹਾਨੂੰ ਦੱਸ ਦੇਣਗੇ ਵੀ ਆਹ ਇੰਨੀ ਜੋਕਰੇ ਆ, ਤੇ ਵੀ ਉਹ ਵੇਖ ਲੈਣਗੇ। ਉਹਨਾਂ ਤੇ ਬੰਦੇ ਚਾਰ ਚਾਰ ਛੱਡੇ ਆ ਜੀ, ਇਹ ਵਿਚਾਰੇ ਕੁੱਤੇ ਦੇ ਸੋਟੀ ਨਹੀਂ ਮਾਰਦੇ ਹੈਂ।
ਹੂੰ ਹੂੰ ਹੂੰ
ਬੰਦੇ ਬੰਦੇ ਦੇ ਫਰਤਾਂ ਤੇ ਟਿਕ ਗਏ ਪੰਚਾਇਤ ਦੇ ਆ ਕੇ, ਤੇ ਨਹੀਂ ਇਹ ਤਾਂ ਉਹਦੀ ਉਹਦੇ ਬੰਦੇ ਨੂੰ ਲੈ ਕੇ ਦਾਖਲ ਕਰ ਦਿੰਦੇ।
ਹੂੰ ਹੂੰ
ਇਹ ਰਸੀਲੇ ਹੋ ਗਏ ਤੇ ਉਹ ਅਗਲਾ ਟਰੇਲਾ ਲੈ ਕੇ ਗਏ, ਰਾਤਾਂ 'ਚ ਕੰਮ ਕਰਨ ਉੱਠ ਗਿਆ, ਸਾਡੇ ਪੰਦਰਾਂ ਜੀ ਘਰੇ ਬੈਠੇ ਆ।
ਜੀ। ਜਿਹੜੇ ਬੰਦੇ ਨੇ ਕਰਿਆ ਉਹ ਹੁਣ ਫਰਾਰ ਹੋ ਗਿਆ?
ਹਾਂਜੀ, ਉਹ ਫਰਾਰ।
ਹਾਂ, ਉਹ ਟਰੇਲਾ ਲੈ ਕੇ ਉੱਠ ਗਏ। ਇਹਦੇ ਫੌਜੀ ਭਰਾ ਕਰਾਉਂਦਾ ਸਾਰਾ ਕੁਛ ਇਹ ਜੀ।
ਹੂੰ
ਉਹਨੂੰ ਟਰੇਲਾ ਦੇ ਕੇ ਘੱਲਤਾ ਤੇ ਆਪ ਉਹਦੀ ਬਹੂ ਦਾਖਲ ਕਰਤੀ ਇਹਨੇ ਜਾ ਕੇ ਜੀ ਹਸਪਤਾਲ 'ਚ।
ਜਿਹੜੇ ਬੰਦੇ ਨੇ ਕਰਿਆ ਤੁਹਾਡੇ ਬੰਦੇ ਦੇ ਨਾਲ ਗਲਤ ਕਰਮ, ਉਹ ਉਹ ਉੱਠ ਗਿਆ ਟਰੇਲਾ ਲੈ ਕੇ, ਉਹਦੀ ਜਿਹੜੀ ਬਹੂ ਆ ਉਹ ਦਾਖਲ ਹੋ ਗਈ ਆ।
ਉਹ ਟਰੇਲਾ ਲੈ ਕੇ ਉੱਠ ਗਿਆ ਜੀ। ਉਹ ਕਰਤੀ ਫੌਜੀ ਨੇ ਦਾਖਲ, ਉਹਦੇ ਜੇਠ ਨੇ ਦਾਖਲ ਕਰਤੀ ਲਿਜਾ ਕੇ
ਹਾਂਜੀ।
ਹੂੰ
ਤੇ ਉਸੇ ਨੇ ਦਾਅਵਾ ਕਰਤਾ ਜੀ ਸਾਡੇ ਤੇ।
ਜਿਹੜੀ ਜੀ ਉਹਨਾਂ ਦੇ ਸੱਟ ਲੱਗੀ ਹੋਈ ਆ ਬਾਂਹ ਤੇ, ਉਹ ਉਹਨਾਂ ਦੇ ਘਰ ਵਾਲੇ ਤੋਂ ਹੀ ਡਿੱਗ ਕੇ ਲੱਗੀ ਹੋਈ ਆ ਸੱਟ।
ਹੂੰ
ਹਾਂਜੀ, ਉਹ ਜਦੋਂ ਉਹਨੂੰ ਫੜਨ ਲੱਗੀ ਸੀਗੀ, ਉਹਨੇ ਐਂ ਕਰਕੇ ਜੱਫਾ ਪਾ ਲਿਆ ਜੀ ਤੇ ਉਦੋਂ ਡਿੱਗ ਪਈ ਥੱਲੇ ਜੀ।
ਹੂੰ ਜੀ।
ਹਾਂਜੀ।
ਹਾਂ, ਕੋਲੇ ਮੈਂਬਰ ਸੀ ਉਹਦੇ ਇਸ ਗੱਲ ਦੇ ਜਦੋਂ ਵੀ ਉਹ ਡਿੱਗੀ ਆ।
ਹੂੰ
ਹੁਣ ਤੇ ਇੱਥੇ ਗਰੀਬ ਬੰਦੇ ਨੇ ਉਹਦੇ ਸੱਸ ਸਹੁਰੇ ਨੇ ਕੱਢਤਾ, ਫੌਜੀ ਨੇ ਘਰੋਂ ਕੱਢਤਾ। ਉਹ ਤੇ ਇਹਨੇ ਗਰੀਬ ਨੇ ਉਹਦੇ ਕੁਆਰਾ ਸੀ, ਉਹ ਤੇ ਉਹਨੂੰ ਚੰਗ ਮਾੜ ਕੋਈ ਬੋਲਿਆ ਨਹੀਂ। ਇਹਨੇ ਆਪਦੇ ਘਰੇ ਬਿਠਾਈ ਤਿੰਨ ਸਾਲ।
ਹੂੰ ਹੂੰ
ਹੂੰ ਫਿਰ ਇਹ ਤੋਂ ਫਰਿੱਜ ਲੈ ਲਈ, ਉਹ ਵੀ ਵਿਚਾਰੇ ਨੇ ਦਵਾਤੀ। ਚੱਲ ਆਂਦੇ ਪਹਿਲਾਂ ਤੈਨੂੰ ਆਂਦੇ ਵੀ ਸਾਂਝਾ ਉਹ ਬੰਦਾਂ ਦਾ, ਫਿਰ ਉਹ ਆਂਦੀ ਨਹੀਂ ਕਿ ਸਾਡੀ ਕੱਲਿਆਂ ਦੀ, ਚੱਲ ਇਹਨੇ ਉਹ ਵੀ ਛੱਡਤੀ। ਫਿਰ ਇਹ ਤੇ ਉਹਨਾਂ ਚਿਰ ਤੇ ਤਿੰਨ ਸਾਲ ਉਹ ਤੇ ਨਹੀਂ ਕੁਛ ਆਖਿਆ ਨੇ। ਅੱਜ ਉਹਨੇ ਵਿਆਹੇ ਬਾਰੇ ਨਹੀਂ ਇਹਨੂੰ ਕੁਛ ਕਹਿਣਾ ਸੀ, ਹੁਣ ਅੱਜ ਉਹ ਗੱਲਾਂ ਬਣਾਉਂਦੀ ਹੈ।
ਹੂੰ
ਇੱਥੇ ਤਿੰਨ ਸਾਲ ਰਹਿ ਕੇ ਗਏ ਆ ਜੀ ਸਾਡੇ ਘਰੇ। ਉਦੋਂ ਉਹਨਾਂ ਨੇ ਇਹਦੇ ਪਰਿਵਾਰ ਨੇ ਘਰੋਂ ਕੱਢਤਾ ਸੀਗਾ ਉਹਨਾਂ ਨੂੰ।
ਜਿਹੜੀ ਇਹ ਕ- ਇਹਦੀ ਮੰਦਭਾਗੀ ਘਟਨਾ ਘਟੀ ਹੈ, ਇਹ ਪਹਿਲੀ ਘਟਨਾ ਤੇ ਇਸ ਤੋਂ ਪਹਿਲਾਂ ਹੋਰ ਵੀ ਕੋਈ ਘਟਨਾ ਘਟੀ ਆ, ਉਸ ਬੰਦੇ ਨੇ ਪਿੰਡ ਦੇ ਵਿੱਚ ਕੋਈ ਹੋਰ ਵਾਰਦਾਤ ਕੀਤੀ ਹੋਵੇ?
ਨਹੀਂ ਸਰ, ਪਹਿਲੀ ਵਾਰ ਦਾਤੀ ਹੈ ਜੀ ਇਹ।
ਪਹਿਲੀ ਹੈ।
ਹਾਂਜੀ, ਵੈਸੇ ਪਹਿਲਾਂ ਇਹ ਗਾਲਾਂ ਕੱਢਦਾ ਰਿਹਾ ਦਾਰੂ ਪੀ ਕੇ, ਕੋਠੇ ਤੇ ਚੜ੍ਹ ਕੇ ਬਹੁਤ ਦਾਰੂ ਗਾ- ਗਾਲਾਂ ਕੱਢਦਾ ਰਿਹਾ ਜੀ ਇਹ।
ਪਿੰਡਾਂ ਪੁੰਡਾਂ 'ਚ ਬਹੁਤ ਕੁਛ ਇੱਥੇ ਤਾਂ
ਹੂੰ ਹੂੰ ਜੀ।
ਹਾਂਜੀ।
ਕੀ ਹੁਣ ਪਿੰਡ ਦੇ ਵਿੱਚ ਮਾਹੌਲ ਕਿਹੋ ਜਿਹਾ? ਲੋਕ ਜਾਂ ਬੱਚੇ ਜਾਂ ਔਰਤਾਂ ਡਰੀਆਂ ਤੇ ਸਹਿਮੀਆਂ ਹੋਈਆਂ?
ਹਾਂਜੀ, ਸਾਰੇ ਡਰੇ ਹੋਏ ਆ ਜੀ ਸਾਨੂੰ।
ਹੂੰ
ਜਿੱਦਣ ਦੀ ਇਹ ਗੱਲ ਸੁਣੀ ਆ ਜੀ, ਸਾਰੇ ਡਰੇ ਹੋਏ ਆ ਜੀ।
ਹੂੰ
ਵੀ ਹੁਣ ਬਸ ਅਸੀਂ ਤਾਂ ਵੀਰੇ ਉਹਨੂੰ ਸਜ਼ਾ ਹੀ ਕਰਾਉਣੀ ਹੈ।
ਜੀ ਜੀ।
ਹਾਂ।
ਇੱਥੇ ਜੋ ਲੋਕ ਪਹੁੰਚੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਕਿਵੇਂ ਲੱਗਦਾ ਜਿਹੜਾ ਇਹ ਪਿੰਡ ਦੇ ਵਿੱਚ ਇਹੋ ਜਿਹਾ ਇੱਕ ਘਟਨਾ ਘਟ ਜਾਣੀ ਬਹੁਤ ਨਿੰਦਣਯੋਗ ਆ, ਸ਼ਰਮਨਾਕ ਕਰਨ ਕਰਨ ਵਾਲੀ ਗੱਲ ਆ?
ਜੀ ਅਸੀਂ ਤਾਂ ਰਾਤ ਨੂੰ ਥੱਕੇ ਸੀ, ਝੋਨੇ ਦੇ ਲਾ ਝੋਨਾ ਝਾਨਾ ਲਾ ਕੇ ਆਏ ਸੀਗੇ ਅਤੇ ਥੱਕੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਿਆ।
ਹੂੰ ਹੂੰ
ਅਤੇ ਬਾਕੀ ਰਾਤ ਨੂੰ ਬਾਰਾਂ ਇੱਕ ਵਜੇ ਅਸੀਂ ਤਾਂ ਆ ਕੇ ਪਏ ਅਤੇ ਬਾਰ ਬੂਰ ਸਾਡਾ ਖੜਕਾਇਆ। ਅਸੀਂ ਤਾਂ ਆ ਕੇ ਬਾਹਰ 'ਚ ਛਡਾਉਣ ਹੀ ਆਏ ਸੀ ਸਾਰਿਆਂ ਨੂੰ ਵੀ ਤੁਸੀਂ ਕੀ ਆ, ਕੀ ਕਰਨਾ।
ਜੀ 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 ਜੀ। ਇੱਥੇ ਗੱਲ ਕਰਾਂਗੇ। ਕਿਵੇਂ ਲੱਗਦਾ ਭੈਣੇ ਜਿਹੜਾ ਹੁਣ ਵੀ ਅ, ਔਰਤਾਂ ਵੀ ਡਰੀਆਂ ਹੋਣਗੀਆਂ, ਸਹਿਮੀਆਂ ਹੋਣਗੀਆਂ ਵੀ ਜੇ ਇਹ ਬੰਦੇ ਨਾਲ ਐਡਾ ਕਰਮ ਹੋ ਸਕਦਾ, ਕੋਈ ਔਰਤ ਜਾਊਗੀ ਕੱਲ੍ਹ ਨੂੰ ਉਹਦੇ ਨਾਲ ਵੀ ਹੋ ਸਕਦਾ ਇਸ ਤਰ੍ਹਾਂ?
ਵੀਰ ਜੀ, ਇਸ ਚੀਜ਼ ਦਾ ਡਰ ਪੈ ਚੁੱਕਿਆ ਸਾਨੂੰ ਤਾਂ, ਵੀ ਡਰ ਐਂ ਪੈ ਚੁੱਕਿਆ ਵੀ ਸਾਡੇ ਅਸੀਂ ਆਪ ਕੰਮ ਧੰਦੇ ਵਾਲੇ ਬੰਦੇ ਆਂਗੇ, ਕਿਉਂਕਿ ਅਸੀਂ ਖੇਤੀਬਾੜੀ ਵਾਲੇ ਕੰਮ ਵਾਲੇ ਬੰਦੇ ਆ, ਫਿਰ ਬੱਚੇ ਇਕੱਲੇ ਰਹਿ ਜਾਂਦੇ ਆ।
ਹੂੰ ਹੂੰ ਹੂੰ
ਫਿਰ ਸਾਨੂੰ ਇਹ ਚੀਜ਼ ਤੋਂ ਹੁਣ ਆਪ ਨੂੰ ਡਰ ਪੈ ਗਿਆ ਗਾ। ਹੁਣ ਤਾਂ ਇਕੱਲਿਆਂ ਦਾ ਘਰੇ ਜਾਣ ਨੂੰ ਜੀਅ ਵੀ ਨਹੀਂ ਕਰਦਾ ਗਾ
ਹੂੰ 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 ਹੂੰ।
ਇਸ ਚੀਜ਼ ਦਾ ਬਸ।
ਇਹ ਇਸ ਮਸਲੇ ਤੇ ਪਹਿਲਾਂ ਕੋਈ ਪੰਚਾਇਤ ਵਗੈਰਾ ਇਕੱਠੀ ਹੋਈ ਆ? ਕੋਈ ਲੜਾਈ ਲੜੂਈ ਤੋਂ ਪਹਿਲਾਂ ਵੀ ਹੋਈ ਆ ਤੇ ਇਹ ਪਹਿਲਾਂ ਹੀ ਆ?
ਨਹੀਂ ਜੀ, ਪਹਿਲਾਂ ਕੋਈ ਪਹਿਲਾ ਚਾਂਸ ਹੀ ਹੈ ਜੀ, ਪਹਿਲਾਂ ਕੋਈ ਲੜਾਈ ਨਹੀਂ ਹੋਈ ਜੀ ਸਾਡੀ ਕਿਸੇ ਨਾਲ ਵੀ।
ਹੂੰ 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 ਖੜਾ ਹੋ।
ਇਹਨਾਂ ਦਾ ਆਪਸ ਵਿੱਚ ਰੌਲਾ ਸੀ ਜੀ।
ਹੂੰ
ਇੱਕ ਵਜੇ ਅਸੀਂ ਸਾਨੂੰ ਉਠਾਇਆ ਇਹਨਾਂ ਨੇ, ਅਸੀਂ ਉਦੋਂ ਉੱਠੇ ਆ।
ਹੂੰ
ਉਦੋਂ ਬਸ ਇਹੀ ਮਾੜਾ ਜਿਹਾ ਪਤਾ ਲੱਗਿਆ ਵੀ ਆਹ ਗੱਲ ਹੋ ਗਈ। ਬਸ ਉਦੋਂ ਬਾਅਦ ਸਾਡੇ ਮਤਲਬ ਕਿ ਇਹ ਚੀਜ਼ ਤੋਂ ਲੈ ਕੇ ਭਾਅ ਦੀ ਬਣ ਗਈ ਆ ਵੀ ਆਹ ਪਹਿਲੀ ਵਾਰ ਆਹ ਕਰਮ, ਵੀ ਅਸੀਂ ਇੰਨਾ ਟਾਈਮ ਹੋ ਗਿਆ ਸਾਨੂੰ ਇੱਥੇ ਰਹਿੰਦਿਆਂ ਨੂੰ, ਵੀ ਆਹ ਕੀ ਕੰਮ ਹੋ ਗਿਆ ਆਪਣੇ ਟਿੱਬੇ ਤੇ।
ਹੂੰ
ਸਾਨੂੰ ਇਹ ਚੀਜ਼ ਦਾ ਡਰ ਹੀ ਆ ਵੀ ਸਾਡੇ ਕਦੇ ਕੀ ਚਿੜੀ ਨਹੀਂ ਸੀ ਫਰਕੀ ਤੇ ਅੱਜ ਕੀ ਕੁਛ ਹੋਈ ਜਾਂਦਾ ਗਾ।
ਹੂੰ ਹੂੰ ਹੂੰ
ਬਸ ਇਸ ਚੀਜ਼ ਦਾ ਡਰ ਹੀ ਆ।
ਹੂੰ।
ਜਿਵੇਂ ਆਮ ਤੌਰ ਤੇ ਆਪਾਂ ਘਰਾਂ ਦੇ ਵਿੱਚ ਕੱਲੀਆਂ ਕੁੜੀਆਂ ਨੂੰ ਵੀ ਛੱਡ ਜਾਂਦੇ ਹਾਂ, ਕੱਲੀਆਂ ਔਰਤਾਂ ਨੂੰ ਵੀ ਛੱਡ ਜਾਂਦੇ ਹਾਂ ਮਾਤਾ, ਹਨਾ?
ਛੱਡ ਜਾਂਦੇ ਹਾਂ ਜੀ, ਛੱਡ ਜਾਂਦੇ ਹਾਂ।
ਹੂੰ
ਹਾਂ, ਫਿਰ ਇਹ ਇਸ ਬੰਦੇ ਦੀ ਕੋਈ ਪ੍ਰਤੀਤ ਨਹੀਂ ਨਾ ਬਾਈ, ਤਾਂ ਹੀ ਹੈ।
ਹੂੰ
ਹਾਂ, ਹੁਣ ਸਾਨੂੰ ਤਾਂ ਬਾਈ ਅਸੀਂ ਤਾਂ ਪੈਸੇ ਸੁੱਤੇ, ਸਾਡਾ ਬਾਹਰ ਖੜਕਾਇਆ, ਸਾਨੂੰ ਤਾਂ ਵੱਡੇ ਸਾਰੇ ਦਿਨ ਪਤਾ ਲੱਗਿਆ। ਉਹ ਆਂਦਾ ਵੀ ਮੈਂ ਤਾਂ ਇਹਦਾ ਚੰਗਾ ਇਹਦੇ ਬੱਚਿਆਂ ਦੇ ਕਰਮਾਂ ਨੂੰ ਮੈਂ ਤਾਂ ਮਾਰ ਕੇ ਸਿਰ ਤੇ ਟੰਗ ਕੇ ਇਹਨਾਂ ਦੇ ਘਰੇ ਲਿਆ ਕੇ ਸੁੱਟਣਾ ਸੀ। ਆਪਾਂ ਨੂੰ ਬਾਈ ਇਹਨਾਂ ਦੇ ਰੌਲੇ ਦਾ ਨਹੀਂ ਪਤਾ, ਆਪਾਂ ਨੂੰ ਇਹਨਾਂ ਦੇ ਵਾਕੇ ਦਾ ਨਹੀਂ ਪਤਾ ਵੀ ਕੀ ਹੋਇਆ ਬਾਹਰ।
ਕੀ ਲੱਗਦਾ ਕਹਾਣੀ ਵਿੱਚ ਕੁਝ ਹੋਰ ਹੋ ਸਕਦੀ ਹੈ? ਕਈ ਵਾਰ ਇਦਾਂ ਚੀਜ਼ਾਂ ਦਾ ਇੱਕ ਨਾਟਕ ਕਰਿਆ ਜਾ ਸਕਦਾ, ਗੱਲ ਵਿੱਚ ਕੁਝ ਹੋਰ ਹੋ ਸਕਦੀ ਹੈ।
ਇਹ ਤਾਂ ਵੀਰੇ ਵੀਰੇ ਕੁਛ ਨਹੀਂ ਕਹਿ ਸਕਦੇ ਆਪਾਂ ਹਨਾ, ਵੀ ਆਪਾਂ ਨੂੰ ਤਾਂ ਮੌਕੇ ਤੇ ਠਾਇਆ ਗਿਆ, ਆਪਾਂ ਨੂੰ ਤਾਂ ਇਹ ਚੀਜ਼ ਦਾ ਪਤਾ ਲੱਗਿਆ ਵੀ ਆਹ ਘਟਨਾ ਇਹਦੇ ਨਾਲ ਵਾਪਰ ਗਈ ਆ। ਮੌਕੇ ਤੇ ਬਸ ਸਾਨੂੰ ਇਹ ਚੀਜ਼ ਦਾ ਹੀ ਪਤਾ ਲੱਗਿਆ ਵੀ ਇਹਦੇ ਨਾਲ ਆਹ ਘਟਨਾ ਵਾਪਰ ਗਈ ਆ।
ਜੀ ਜੀ। ਦੇਖੋ, ਕਈ ਵਾਰ ਮੈਡੀਕਲ ਰਿਪੋਰਟ ਵੀ ਆਊਗੀ, ਮੈਡੀਕਲ ਰਿਪੋਰਟ ਦੇ ਵਿੱਚ ਆਊਗਾ ਵੀ ਇਹ ਵਾਕਈ ਇਹਨੇ ਗਲਤ ਕੰਮ ਕਰਿਆ ਜਾਂ ਹੱਥੋਂ ਪਾਈ ਹੋਏ ਆਪ ਸਮੇਂ। ਜਿਵੇਂ ਉਹਦੇ ਕੰਨ ਵੀ ਖਾਧਾ ਹੋਇਆ ਤੁਸੀਂ ਦੱਸਿਆ, ਗਲ 'ਚ ਸਾਫਾ ਵੀ ਪਾ ਕੇ ਧੂਈ ਫਿਰਦਾ ਰਿਹਾ, ਉਹਨੂੰ ਮਿੱਟੀ ਨਾਲ ਲਿਬੜਿਆ ਹੋਇਆ ਵੀ ਉਹ, ਹਨਾ, ਕੁਝ ਹੋਰ ਗੱਲ ਵੀ ਹੋ ਸਕਦੀ ਆ, ਉਹ ਚੀਜ਼ ਦਾ ਨਾ ਹੋਵੇ ਕੁਝ ਕਹਿਣ।
ਉਹ ਤਾਂ ਹੁਣ ਆਪਾਂ ਮੌਕੇ 'ਤੇ ਨਹੀਂ ਨਾ ਇਸ ਕੰਮ 'ਤੇ, ਜਿਹਦਾ ਮੌਕੇ 'ਤੇ ਹੋਵੇ ਬੰਦਾ ਫੇਰ ਹੁੰਦਾ।
ਹੂੰ ਹੂੰ
ਮੈਂ ਤਾਂ ਮੰਨ ਲਾ ਵੀ ਪਾਣੀ ਲਾਉਂਦਾ ਸੀਗਾ ਅਤੇ ਜਦੋਂ ਉਹ ਮੇਰੇ ਕੋਲ ਦੀ ਲੰਘਿਆ ਉਹ ਬੰਦਾ, ਉਹ ਆ ਕੇ ਅਤੇ ਜਦੋਂ ਇੱਧਰ ਆ ਗਿਆ ਉਹ ਇਸ ਪਾਸੇ, ਅਤੇ ਮੈਂ ਵੇਖਿਆ ਯਾਰ ਇਕੱਠ ਜਿਹਾ ਕਾਹਦਾ ਹੋਇਆ, ਇਹ ਵੀ ਇਕੱਠੇ ਹੋਏ ਪਏ ਸੀ ਅਤੇ ਮੰਨ ਲਾ ਵੀ ਜਦੋਂ ਜਦਾਈ ਹੋਈ ਜਾਂਦੀ ਸੀਗੀ।
ਹੂੰ ਹੂੰ ਲੈ ਚੱਕ ਲਿਆ ਚੱਕ ਲਿਆ। ਹੂੰ ਹੂੰ
ਅਤੇ ਮੁੜ ਕੇ ਉਹ ਮੇਰੇ ਨਾਲ ਇੱਕ ਹੋਰ ਸੀ, ਇੱਕ ਮੈਂਬਰ ਪੰਚਾਇਤ ਸੀਗਾ, ਅਸੀਂ ਫਿਰ ਇਹਨਾਂ ਨੇ ਤਿੰਨਾਂ ਜਣਿਆਂ ਨੇ ਛ ਛਡਾ ਤੇ।
ਹੂੰ ਹੂੰ
ਉਹ ਤੋਂ ਬਾਅਦ ਇਹ ਆਪਦੇ ਘਰੇ ਆ ਗਏ, ਉਹ ਆਪਦੇ ਘਰੇ ਵੜ ਗਏ, ਅਸੀਂ ਘਰੋਂ ਘਰੀ ਵਾੜਤੇ।
ਹੂੰ ਹੂੰ
ਬਸ ਇੰਨੀ ਆਪਾਂ ਤਾਂ ਗੱਲ ਵੇਖੀ ਆ।
ਹੂੰ
ਗਾਂਹ ਉਹ ਜਿਹੜਾ ਪਿੱਛੋਂ ਕੁਛ ਕਰਕੇ ਆਇਆ ਉਹਦਾ ਨਹੀਂ ਪਤਾ ਲੱਗਿਆ ਆਪਾਂ ਨੂੰ ਕੀ ਹੈ ਕਰਿਆ।
ਹੂੰ ਹੂੰ।
ਇੰਨੀ ਆ ਬਸ।
ਪਿੰਡ ਦੇ ਨਾਲ ਹੀ ਸੀ ਤੇ ਬੜੀ ਦੂਰ ਤਾਂ ਨਹੀਂ ਸੀ?
ਨਾ, ਨੇੜੇ ਸੀ ਆ, ਗਦਾਮਾਂ ਦੇ ਪਹਿਲੇ ਪਾਸੇ ਸੀ।
ਗਦਾਮਾਂ ਦੇ ਪਹਿਲੇ ਪਾਸੇ।
ਹਾਂ।
ਇਹ ਕੱਪ ਇਹ ਕੱਪੜੇ ਕਿਹਦੇ ਆ?
ਵੀ ਕਿਹੜੇ ਹਿਸਾਬ ਨਾਲ? ਉਸੇ ਮੁੰਡੇ ਦੇ ਆ ਜੀ ਜਿਹਦੇ ਨਾਲ ਧੱਕਾਸ਼ਾਹੀ ਹੋਈ ਆ ਜੀ।
ਅੱਛਾ।
ਹਾਂਜੀ,
ਵੇਖੋ, ਐਡੀ ਧੱਕਾਸ਼ਾਹੀ ਹੋ ਜਾਣੀ, ਉਹ ਵੀ ਇੱਕ ਪਰਿਵਾਰ ਵਾਲਾ ਹਨਾ, ਬੱਚਿਆਂ ਵਾਲਾ, ਕੱਲ ਲੋਕਾਂ ਦੇ ਵਿੱਚ ਵੀ ਉਹਨੇ ਰਹਿਣਾ, ਸਮਾਜ ਦੇ ਵਿੱਚ ਵੀ ਰਹਿਣਾ, ਉਹ ਕਿਹੜਾ ਮੂੰਹ ਲੈ ਕੇ ਜਾਊਗਾ?
ਉਹੀ ਤਾਂ ਗੱਲ ਆ ਜੀ, ਇਹੀ ਤਾਂ ਅਸੀਂ ਕਹਿੰਦੇ ਹਾਂ ਵੀ ਇਨਸਾਫ ਦਿਓ ਜੀ ਸਾਨੂੰ, ਕੋਈ ਹੋਰ ਗੱਲ ਨਹੀਂ ਕਹਿਣਾ ਚਾਹੁੰਦੇ ਅਸੀਂ ਤਾਂ।
ਉਸ ਜਗ੍ਹਾ ਤੇ ਪਹੁੰਚੇ ਹਾਂ ਅਸੀਂ ਇਸ ਵਕਤ ਹੁਣ ਜਿੱਥੇ ਉਹ ਘਟਨਾ ਘਟੀ ਹੈ। ਪਰਿਵਾਰ ਸਾਡੇ ਨਾਲ ਹੈ। ਇਹ ਇਹ ਕੱਪੜੇ ਕਿਹਦੇ ਬਣੇ ਜਿਹੜੇ ਸਾਫਾ ਪਿਆ ਇਹ?
ਇਹ ਮੁੰਡੇ ਦੀ ਆ ਜੀ ਜਿਹਦੇ ਨਾਲ ਵਾਪਰਿਆ ਵਾ ਭਾਣਾ ਜੀ, ਉਸੇ ਦੇ ਮੁੰਡੇ।
ਜੀ।
ਹਾਂਜੀ।
ਇਹ ਵਾਲ ਆ ਉਹਦੇ? ਇਹ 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 ਵਾਲ ਇਹ ਸਿਰ ਦੇ ਜਾਂ ਦਾੜੀ ਦੇ?
ਹਾਂਜੀ, ਉਸੇ ਦੇ ਵਾਲ ਆ। ਸਿਰ ਦੇ ਵਾਲ ਆ ਜੀ।
ਸਿਰ ਦੇ ਵਾਲ ਆ?
ਹਾਂਜੀ,
ਦਿਖਾਓ। ਹੂੰ।
ਆਹ ਸਿਰ ਦੇ ਵਾਲ ਆ ਜੀ।
ਸਿਰ ਦੇ ਵਾਲ ਆ ਜੀ।
ਹਾਂਜੀ, ਉਹਦੇ ਹਾਂਜੀ, ਇੱਕ ਬਾਂਹ ਪਿੱਛੇ ਕਰਕੇ ਤੇ ਇੱਕ ਸਿਰ ਨੂੰ ਪਾ ਕੇ ਹੱਥ ਜੁੰਡਿਆਂ ਨੂੰ ਫੇਰ ਵਾਲ ਖਿੱਚੇ ਆ ਜੀ ਉਹਨੇ।
ਇਹ ਸਾਫਾ। ਹੂੰ। ਵਾਲ ਪੱਟਦੇ ਸੀ ਜੀ।
ਹਾਂਜੀ, ਵਾਲ ਪੱਟਦੇ।
ਇਹਦੇ ਚੱਪਲਾਂ ਚੁੱਪਲਾਂ ਹੋਰ ਸਾਰਾ ਸਮਾਨ ਇੱਥੇ ਪਿਆ
ਅੱਗੇ ਪੰਗਾ ਜੀ ਚੱਪਲਾਂ।
ਜੀ।
ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਅਹ, ਤੁਹਾਨੂੰ ਦੱਸ ਰਹੇ ਸੀ ਤੁਸੀਂ ਕੁਛ ਵੀ ਜਿਹੜੇ ਬੰਦੇ ਨੇ ਵੇਖਿਆ।
ਨਹੀਂ ਨਹੀਂ ਨਹੀਂ, ਅਸੀਂ ਤਾਂ ਹੁਣ ਆਏ ਆ ਇਧਰੋਂ, ਚਾਹ ਪੀਣ ਚੱਲੇ ਸੀ।
ਹੂੰ
ਉਹ ਸਮਾਨ ਆ, ਅਸੀਂ ਤਾਂ ਤੁਰੇ ਆਉਂਦਾ ਨੇ ਵੇਖਿਆ ਗਾ।
ਹੂੰ। ਇੱਕ ਬੰਦਾ ਦੱਸ ਰਿਹਾ ਸੀ, ਤੁਸੀਂ ਕਹਿੰਦੇ ਮੇਰੇ ਕੋਲ ਵੀਡੀਓ ਆ, ਉਹਨੇ ਦੱਸਿਆ ਤੁਹਾਨੂੰ ਵੀ ਕੀ ਹਾਲਾਤ ਸੀ ਉਦੋਂ?
ਜਿਹੜੇ ਬੰਦੇ ਨੇ ਤੁਹਾਨੂੰ ਦੱਸਿਆ?
ਨਹੀਂ ਨਹੀਂ ਜੀ।
ਨਹੀਂ, ਕੁਝ ਦੱਸਿਆ ਤਾਂ ਉਹਨਾਂ ਨੇ ਵੀ ਕੀ ਹਾਲਾਤ ਸੀ ਉਦੋਂ?
ਨਹੀਂ ਜੀ, ਉਹਨੇ ਨਹੀਂ ਦੇਖਿਆ ਨੀਗਾ ਜੀ।
ਨਹੀਂ ਨਹੀਂ, ਉਹਨੇ ਨਹੀਂ ਦੱਸਿਆ।
ਉਹ ਤਾਂ ਜਦੋਂ ਉਹ ਘਰੇ ਆਇਆ ਮੁੰਡਾ, ਉਦੋਂ ਦੇਖਿਆ ਜੀ ਉਹਨੇ, ਉਦੋਂ ਵੀਡੀਓ ਬਣਾਈ ਆ ਵੀ ਸੱਟਾਂ ਦੀ ਬਣਾਈ ਸੀਗੀ ਉਸ ਮੁੰਡੇ ਨੇ।
ਅੱਛਾ, ਸੱਟਾਂ ਦੀ ਸੀ।
ਹਾਂਜੀ, ਉਹ ਤਾਂ ਸੱਟਾਂ ਦੀ।
ਜਮਾਂ ਮੌਕੇ ਤੇ ਕੋਈ ਨਹੀਂ ਸੀ?
ਨਾ ਜੀ, ਕੋਈ ਨਹੀਂ ਸੀ ਮੌਕੇ ਤੇ ਤਾਂ ਜੀ।
ਹੂੰ
ਹਾਂ, ਮੌਕੇ ਤੇ ਮੁੰਡੇ ਨੇ ਸਾਨੂੰ ਜਾ ਕੇ ਦੱਸਿਆ ਸੀ, ਫਿਰ ਅਸੀਂ ਉਹ ਮੈਂਬਰ ਨੂੰ ਕੋਲੇ ਸੱਦ ਲਿਆ।
ਹੂੰ
ਅਸੀਂ ਆਖਿਆ ਆ ਜਾ ਵੀ ਗਵਾਹ ਮੁੜ ਕੇ ਕਹਿਣਗੇ ਕਿ ਸਾਡੇ ਬੰਦੇ ਨੂੰ ਮਾਰਨ ਪਈ ਗਏ। ਉਹ ਫੇਰ ਵੀ ਆਂਦੇ ਸਾਡੇ ਬੰਦੇ ਨੂੰ ਗਲਤ ਗਏ ਆ ਗਏ ਘਰੇ ਸਾਡੀ ਬੁੜੀ ਨੂੰ ਢਾਉਣ ਆ ਗਏ।
ਹੂੰ
ਉਹਨਾਂ ਨੇ ਗਲਤ ਤਾਂ ਵੀ ਗਲਤ ਬਿਆਨ ਦਿੱਤੇ। ਹੁਣ ਸਾਡੇ ਬੰਦੇ ਦਾ ਤੇ ਉਹਨਾਂ ਦੇ ਬੰਦੇ ਦਾ ਹਾਲ ਵੇਖੋ ਜਾ ਕੇ।
ਹੂੰ
ਉਹ ਟਰੇਲਾ ਲੈ ਕੇ ਉੱਠ ਗਿਆ ਅੱਜ ਚੰਗਾ ਭਲਾ।
ਜੀ ਜੀ ਇਹ ਮੌਕਾ ਪਿੰਡ ਦੀ ਪੰਚਾਇਤ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਦਿਖਾਇਆ ਆਹ? ਇਹ
ਪੁਲਿਸ ਤਾਂ ਆਈ ਨਹੀਂ, ਪੁਲਿਸ ਨੇ ਗੌਰ ਹੀ ਨਹੀਂ ਕੀਤੀ ਵੀਰ ਜੀ। ਹਾਂ, ਪੰਚਾਇਤ ਨੇ ਤਾਂ ਵੇਖਿਆ ਤੇ ਉਹਨੇ ਨਹੀਂ ਵੇਖਿਆ, ਪੁਲਿਸ ਨਹੀਂ ਆਈ।
ਪੁਲਿਸ ਘਰੋਂ ਘਰੇ ਆਈ ਸੀ ਤੁਹਾਡੇ?
ਨਾ, ਆਈ ਨਹੀਂ, ਘਰੇ ਵੀ ਨਹੀਂ ਆਈ।
ਦਰਖਾਸਤ ਤੁਸੀਂ ਲਿਖਾਈ ਆਉ?
ਉਹ ਡਾਕਟਰ ਨੇ ਦਿੱਤੀ ਜਦੋਂ ਉੱਥੇ ਦਾਖਲ ਕੀਤਾ।
ਹਾਂ, ਇਹਦਾ ਇਹਦਾ ਹੁਣ ਡਾਕਟਰ ਉੱਥੋਂ ਭੇਜੂਗਾ ਰਿਪੋਰਟ ਬਣਾ ਕੇ, ਉਸ ਤੋਂ ਬਾਅਦ ਕਾਰਵਾਈ ਹੋਊਗੀ ਵੀ ਕੀ ਕੁਝ ਹੋਇਆ ਕੀ ਨਾ।
ਪਹਿਲਾਂ ਸਾਨੂੰ ਟਿਕਾਤਾ ਸੀ ਉਹਨੇ,
ਫੋਨ ਆਉਂਦੇ ਆਗੇ ਜੀ ਥਾਣੇ 'ਚ।
ਹੂੰ
ਹਾਂਜੀ, ਧਮਕੀ ਦਿੰਦੇ ਆ, ਕਹਿੰਦੇ ਆ ਕਿ ਵੀ ਤੁਸੀਂ ਉਹ ਨਾ-
ਪਹਿਲਾਂ ਸਾਨੂੰ ਟਿਕਾਤਾ ਸੀ ਥਾਣੇ ਵਾਲਿਆਂ ਨੇ,
ਹੂੰ
ਤੁਸੀਂ ਰਾਜੀਨਾਮਾ ਕਰ ਲਓ ਜੀ।
ਇਹਨਾਂ ਨੇ ਉਵੇਂ ਆਪਣੇ।
ਹੂੰ
ਤੇ ਅਸੀਂ ਕਹਿੰਦੇ ਵੀ ਸਾਨੂੰ ਤਾਂ ਇਨਸਾਫ ਚਾਹੀਦਾ, ਅਸੀਂ ਰਾਜੀਨਾਮਾ ਕਿਵੇਂ ਕਰ ਲਈਏ ਵੀ ਸਾਡਾ ਬੰਦਾ ਮਰਨ ਵਾਲਾ ਪਿਆ ਗਾ, ਵੀ ਨਿੱਕੇ ਨਿੱਕੇ ਜਵਾਕ ਆ ਜੀ।
ਹੂੰ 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 ਫਿਰ ਇੱਥੋਂ ਭੱਜ ਕੇ ਗਿਆ ਜਾਂ ਕੋਈ ਆਸੇ-ਪਾਸੇ ਜੋ ਚੀਕਾਂ ਵੱਜੀਆਂ, ਲੋਕ ਭੱਜ ਕੇ ਆਏ, ਛੜਾਇਆ?
ਉਹ ਆਂਦਾ ਜੀ ਉੱਥੇ ਕਿ ਉਹ ਗਵਾਂਢੀਆਂ ਦੇ ਮੋਬਾਈਲ ਲੈਣ ਉੱਠ ਗਿਆ ਜਿਨ੍ਹਾਂ ਦੇ ਬਾਹਰ ਤੇ ਸਿੱਟ ਤਲ ਜਾ ਕੇ, ਆਂਦਾ ਮੈਨੂੰ ਮੋਬਾਈਲ ਦੇ ਦਿਓ, ਮੇਰੀ ਮੂੰਗੀ 'ਚ ਮੋਬਾਈਲ ਗਵਾਚ ਗਈ। ਇਹ ਫਿਰ ਉਦੋਂ ਸੁੱਟ ਕੇ ਭੱਜ ਗਿਆ ਤੇ ਮੂਹਰੇ ਮੂਹਰੇ ਉਵੇਂ ਭੱਜਿਆ ਜਾਂਦਾ ਉਹ ਮਗਰ।
ਹੂੰ
ਅਸੀਂ ਉਹ ਕੱਲ੍ਹ ਕੈਮਰੇ 'ਚ ਵੇਖ ਕੇ ਗਏ ਖਲਾ ਕੇ ਕੈਮਰੇ।
ਹੂੰ
ਉੱਥੇ ਕੈਮਰਾ 'ਚ ਹੀ ਵੇਖਿਆ ਜੀ, ਸਾਨੂੰ ਨਹੀਂ ਪਤਾ ਲੱਗਿਆ ਵੀ ਕਿਵੇਂ ਇਹ ਬਚਿਆ ਗਾ ਤੇ ਕਿਵੇਂ ਕਿਵੇਂ ਗਿਆ ਗਾ ਤੇ ਕਿਵੇਂ ਨਹੀਂ ਗਿਆ ਗਾ।
ਹਾਂਜੀ, ਮੂੰਹ ਨੀ ਸਾਨੂੰ ਪਤਾ ਲੱਗਾ ਵੀ ਇਹਨਾਂ ਨੇ ਕਿ ਵੀ ਇੱਧਰ ਆਇਆ ਕਿ ਕਿਵੇਂ।
ਉਹ ਕੈਮਰਾ ਸਟੋਰਾਂ 'ਚ ਲੱਗਿਆ?
ਹਾਂਜੀ
ਹਾਂਜੀ, ਕੈਮਰਾ ਸਟੋਰ।
ਸਟੋਰਾਂ ਦੇ ਕੈਮਰੇ 'ਚ ਪੂਰਾ ਕਲੀਅਰ ਹੁੰਦਾ?
ਹਾਂਜੀ।
ਜੀ। ਹੁਣ ਇੱਥੇ ਇੱਕ ਸਾਫਾ ਤੇ ਇੱਕ ਚੱਪਲਾਂ ਪਈਆਂ,
ਹਾਂਜੀ।
ਹਾਂਜੀ।
ਇੱਕ ਜਿਹੜੇ ਤੁਸੀਂ ਕਹਿੰਦੇ ਆ ਵੀ ਕੇਸ ਆ ਉਹਦੇ ਸਿਰ ਦੇ ਪੱਟੇ ਆ ਉਹ ਆ, ਹਨਾ?
ਹਾਂ, ਕਾਲੇ ਵਾਲ ਤੇ ਫਿਰ ਪੱਟੀਆਂ ਪੁੱਟੀਆਂ ਕਰਾਉਣ ਦੇ ਮਾਰੇ ਨੇ ਸੀ ਵੀ ਉਹਦੇ ਲਾਹ ਤੇ ਤੇ ਵੀ ਹੁਣ ਉਹ ਲਹੂ ਚ ਆਉਂਦਾ ਸੀਗਾ ਤੇ ਵੀ
ਹਾਂਜੀ।
ਹੂੰ
ਪੂੰਝ ਪਾਂਝ ਤੇ ਅਸੀਂ ਅਸੀਂ ਮੁੜ ਕੇ ਅਸੀਂ ਆਖਿਆ ਵੀ ਧੋ ਦਾ ਵੀ ਜ਼ਖਮ 'ਚ ਦਵਾਈ ਲਾਈ ਹੈ ਤੇ ਐਂ ਕਰਕੇ ਸੀ ਸੀ ਤੇ ਉਹ ਵਾਲ ਉਹ ਪੱਟ ਕੇ ਆਵੇ ਬਰਕੀਆਂ ਉਹਦੇ ਦੰਦੀਆਂ ਦੁੰਦੀਆਂ ਉਵੇਂ ਕੱਢ ਕੇ ਮਾਰ ਕੇ ਗਿਆ।
ਹੂੰ ਹੂੰ ਜੀ।